ਪਿੰਡ ਦੇ ਇੱਕ ਕੋਨੇ 'ਚ ਟੁੱਟੀ-ਫੁੱਟੀ ਝੌਂਪੜੀ 'ਚ ਰਹਿੰਦਾ ਸੀ ਅਮਰ। ਕਦੇ ਅਮਰ ਦੀ ਜ਼ਿੰਦਗੀ ਹਾਸਿਆਂ ਨਾਲ ਭਰੀ ਸੀ। ਉਸ ਦੀ ਛੋਟੀ ਜਿਹੀ ਦੁਕਾਨ, ਪਤਨੀ ਅਤੇ ਦੋ ਬੱਚਿਆਂ ਦਾ ਸਾਥ, ਸਭ ਕੁਝ ਸੁਖਮਈ ਸੀ। ਪਰ ਇੱਕ ਅੱਗ ਨੇ ਉਸ ਦੀ ਦੁਕਾਨ ਸਾੜ ਦਿੱਤੀ। ਕਰਜ਼ੇ ਦਾ ਬੋਝ ਅਤੇ ਘਰ ਦੀਆਂ ਜ਼ਿੰਮੇਵਾਰੀਆਂ ਨੇ ਅਮਰ ਨੂੰ ਤੋੜ ਦਿੱਤਾ। ਉਸ ਦੀਆਂ ਅੱਖਾਂ 'ਚ ਉਮੀਦ ਦੀ ਚਮਕ ਖਤਮ ਹੋ ਗਈ। ਹੁਣ ਉਹ ਦਿਨ ਭਰ ਝੌਂਪੜੀ 'ਚ ਬੈਠਾ ਹਾਰ ਦੇ ਖਿਆਲਾਂ 'ਚ ਡੁੱਬਾ ਰਹਿੰਦਾ। ਇੱਕ ਸ਼ਾਮ ਜਦੋਂ ਅਮਰ ਚੁੱਪਚਾਪ ਬੈਠਾ ਸੀ, ਉਸ ਦੀ ਛੋਟੀ ਬੇਟੀ ਸੀਮਾ ਉਸ ਕੋਲ ਆਈ। ਸੀਮਾ ਦੀਆਂ ਅੱਖਾਂ 'ਚ ਚਮਕ ਸੀ। ਉਸ ਨੇ ਆਪਣੀ ਖੁਰਦਰੀ ਸਲੇਟ 'ਤੇ ਬਣਾਈ ਇੱਕ ਤਸਵੀਰ ਵਿਖਾਈ, ਇੱਕ ਰੁੱਖ ਜਿਸ ਦੀਆਂ ਜੜ੍ਹਾਂ ਮਜ਼ਬੂਤ ਸਨ ਪਰ ਟਾਹਣੀਆਂ ਟੁੱਟੀਆਂ। ਸੀਮਾ ਨੇ ਮੁਸਕਰਾਉਂਦਿਆਂ ਕਿਹਾ, "ਬਾਪੂ, ਇਹ ਰੁੱਖ ਅਜੇ ਵੀ ਜਿਉਂਦਾ ਹੈ। ਜੜ੍ਹਾਂ ਮਜ਼ਬੂਤ ਨੇ, ਨਵੀਆਂ ਟਾਹਣੀਆਂ ਫੇਰ ਉੱਗਣਗੀਆਂ।" ਅਮਰ ਦੇ ਦਿਲ ਨੂੰ ਛੂਹ ਗਈ ਸੀਮਾ ਦੀ ਗੱਲ। ਉਸ ਨੇ ਸੋਚਿਆ ਕਿ ਮੈਂ ਵੀ ਇਸ ਰੁੱਖ ਵਰਗਾ ਨਹੀਂ ਹਾਂ? ਮੇਰੀ ਜੜ੍ਹਾਂ, ਮੇਰੀ ਹਿੰਮਤ, ਮੇਰਾ ਪਰਿਵਾਰ ਅਜੇ ਵੀ ਮਜ਼ਬੂਤ ਨੇ। ਉਸ ਰਾਤ ਅਮਰ ਨੇ ਪਹਿਲੀ ਵਾਰ ਆਪਣੇ ਦੁੱਖ ਨੂੰ ਪਿੱਛੇ ਛੱਡਣ ਦਾ ਫੈਸਲਾ ਕੀਤਾ। ਅਗਲੀ ਸਵੇਰ ਅਮਰ ਨੇ ਪਿੰਡ ਦੇ ਬਾਜ਼ਾਰ 'ਚ ਜਾ ਕੇ ਇੱਕ ਛੋਟੀ ਜਿਹੀ ਰੇਹੜੀ ਖਰੀਦੀ। ਪੁਰਾਣੇ ਜ਼ਮਾਨੇ ਦੇ ਕੁਝ ਸਮਾਨ ਨੂੰ ਠੀਕ ਕਰਕੇ ਉਸਨੇ ਸਬਜ਼ੀਆਂ ਵੇਚਣੀਆਂ ਸ਼ੁਰੂ ਕੀਤੀਆਂ। ਸ਼ੁਰੂਆਤ 'ਚ ਮੁਸ਼ਕਲਾਂ ਆਈਆਂ, ਕਈ ਦਿਨ ਗਾਹਕ ਨਾ ਆਏ, ਕਈ ਵਾਰ ਮੀਂਹ ਨੇ ਸਮਾਨ ਖਰਾਬ ਕਰ ਦਿੱਤਾ। ਪਰ ਹੁਣ ਅਮਰ ਹਾਰ ਮੰਨਣ ਵਾਲਾ ਨਹੀਂ ਸੀ। ਸੀਮਾ ਦੀ ਤਸਵੀਰ ਉਸ ਦੇ ਮਨ 'ਚ ਬੈਠੀ ਸੀ, ਜੜ੍ਹਾਂ ਮਜ਼ਬੂਤ ਨੇ, ਟਾਹਣੀਆਂ ਫੇਰ ਉੱਗਣਗੀਆਂ। ਹੌਲੀ-ਹੌਲੀ ਅਮਰ ਦੀ ਮਿਹਨਤ ਰੰਗ ਲਿਆਈ। ਉਸ ਦੀ ਰੇਹੜੀ 'ਤੇ ਗਾਹਕ ਵਧਣ ਲੱਗੇ। ਲੋਕ ਉਸ ਦੀ ਇਮਾਨਦਾਰੀ ਅਤੇ ਮੁਸਕਰਾਹਟ ਨੂੰ ਪਸੰਦ ਕਰਦੇ। ਕੁਝ ਮਹੀਨਿਆਂ 'ਚ ਅਮਰ ਨੇ ਇੱਕ ਛੋਟੀ ਜਿਹੀ ਦੁਕਾਨ ਖੋਲ੍ਹ ਲਈ। ਉਸ ਦੇ ਬੱਚੇ ਫਿਰ ਸਕੂਲ ਜਾਣ ਲੱਗੇ ਅਤੇ ਉਸ ਦੀ ਪਤਨੀ ਦੇ ਚਿਹਰੇ 'ਤੇ ਵੀ ਮੁਸਕਰਾਹਟ ਵਾਪਸ ਆਈ। ਇੱਕ ਦਿਨ ਸੀਮਾ ਨੇ ਫਿਰ ਇੱਕ ਤਸਵੀਰ ਬਣਾਈ, ਉਹੀ ਰੁੱਖ, ਪਰ ਉਸ 'ਤੇ ਹੁਣ ਨਵੀਆਂ ਹਰੀਆਂ ਟਾਹਣੀਆਂ ਅਤੇ ਫੁੱਲ ਸਨ। ਅਮਰ ਨੇ ਸੀਮਾ ਨੂੰ ਗਲੇ ਲਗਾਇਆ ਤੇ ਕਿਹਾ, "ਤੂੰ ਸੱਚ ਕਿਹਾ ਸੀ ਬੇਟੇ, ਜੜ੍ਹਾਂ ਮਜ਼ਬੂਤ ਹੋਣ ਤਾਂ ਹਾਰ ਵੀ ਜਿੱਤ 'ਚ ਬਦਲ ਜਾਂਦੀ ਹੈ।" ਇਸ ਤਰ੍ਹਾਂ ਅਮਰ ਦੀ ਕਹਾਣੀ ਸਾਡੇ ਤਨ ਬਦਨ ਅੰਦਰ ਇੱਕ ਅਜਿਹੀ ਅੱਗ ਲਾਉਂਦੀ ਹੈ ਜੋ ਵਾਰ-ਵਾਰ ਕਹਿੰਦੀ ਹੈ ਕਿ ਹਾਰ ਨਹੀਂ ਮੰਨਣੀ, ਹਮੇਸ਼ਾ ਕੋਸ਼ਿਸ਼ ਕਰਦੇ ਰਹੋ, ਕਦੇ ਨਾ ਕਦੇ ਤਾਂ ਸਫਲਤਾ ਹਾਸਿਲ ਹੋਏਗੀ ਹੀ ਹੋਏਗੀ।